ਨਸ਼ੇ ਵਿੱਚ ਧੁੱਤ ਪਾਇਲਟ ਦੀ ਵਜ੍ਹਾ ਕਰਕੇ ਜਹਾਜ਼ ਵਿੱਚ ਸਵਾਰ 88 ਲੋਕਾਂ ਨੇ ਆਪਣੀ ਜਾਨ ਗੁਆ ਲਈ। ਮੋਸਕੋ ਤੋਂ ਉੱਡਿਆ ਜਹਾਜ਼ ਪਰਮ ਤੱਕ ਪਹੁੰਚਣ ਤੋਂ ਪਹਿਲਾਂ ਹਵਾਵਾਂ ਵਿੱਚ ਹੀ ਕਬਰ ਬਣ ਗਿਆ। ਇਹ ਸਿਰਫ਼ ਹਾਦਸਾ ਨਹੀਂ, ਇਹ ਨਸ਼ੇ ਦੀ ਸਭ ਤੋਂ ਵੱਡੀ ਕਬਰ ਕਹਾਣੀ ਸੀ। ਸੋਚੋ, ਤੁਸੀਂ ਜਹਾਜ਼ ਵਿੱਚ ਬੈਠੇ ਹੋ ਤੇ ਜਿਹੜਾ ਬੰਦਾ ਤੁਹਾਡੀ ਜ਼ਿੰਦਗੀ ਸੰਭਾਲ ਰਿਹਾ ਹੈ, ਉਹ ਨਸ਼ੇ ਵਿੱਚ ਧੁੱਤ ਹੋਵੇ। ਇਹ ਕੋਈ ਫਿਲਮ ਨਹੀਂ, ਇਹ ਸੱਚੀ ਘਟਨਾ ਹੈ। ਮੋਸਕੋ ਤੋਂ ਉੱਡਿਆ ਜਹਾਜ਼ 88 ਜ਼ਿੰਦਗੀਆਂ ਨੂੰ ਮਿੱਟੀ ਵਿੱਚ ਸਮਾ ਗਿਆ ਤੇ ਇਸ ਸਾਰੇ ਮੌਤ ਦੇ ਤੂਫਾਨ ਦੀ ਜੜ੍ਹ ਇੱਕ ਪਾਇਲਟ ਦਾ ਨਸ਼ਾ ਸੀ। 14 ਸਤੰਬਰ 2008, ਮੋਸਕੋ ਤੋਂ ਪਰਮ ਵੱਲ ਜਾ ਰਿਹਾ ਸੀ ਜਹਾਜ਼ ਵਿੱਚ ਸਵਾਰ 82 ਯਾਤਰੀ ਅਤੇ 6 ਕਰਮਚਾਰੀ। ਕਿਸੇ ਨੂੰ ਵੀ ਪਤਾ ਨਹੀਂ ਸੀ ਕਿ ਇਹ ਉਡਾਣ ਉਹਨਾਂ ਦੀ ਆਖਰੀ ਉਡਾਣ ਹੋਵੇਗੀ। ਕਪਤਾਨ ਰੋਡੀਓਨ ਮੈਦਵੇਦੇਵ ਤਜਰਬੇਕਾਰ ਪਾਇਲਟ ਸੀ, ਪਰ ਤਜਰਬਾ ਵੀ ਨਾ ਬਚਾ ਸਕਿਆ ਜਦੋਂ ਦਿਲ, ਦਿਮਾਗ ਤੇ ਸ਼ਰਾਬ ਹਾਵੀ ਹੋ ਜਾਵੇ। ਬਾਅਦ ਵਿੱਚ ਜਾਂਚ ਵਿੱਚ ਸਾਹਮਣੇ ਆਇਆ ਸੀ ਕਿ ਕਪਤਾਨ ਨੇ ਉੱਡਣ ਤੋਂ ਪਹਿਲਾਂ ਹੀ ਸ਼ਰਾਬ ਪੀਤੀ ਹੋਈ ਸੀ। ਉਸ ਦੇ ਖੂਨ 'ਚ 8% ਤੋਂ ਵੱਧ ਸ਼ਰਾਬ ਸੀ। ਉਹ ਰਾਤ ਬੱਦਲ ਵੀ ਸੀ, ਹਵਾ ਤੇ ਮੌਸਮ ਵੀ ਕਮਜ਼ੋਰ ਸੀ। ਉੱਪਰੋਂ ਜਹਾਜ਼ ਸੀ ਅਨਟ੍ਰੇਨਡ ਕੋਕ ਪਾਇਲਟ, ਅਣਜਾਣ ਕੋਕ ਪਾਇਲਟ ਅਤੇ ਕੋਆਰਡੀਨੇਸ਼ਨ ਦੀ ਘਾਟ, ਸਭ ਕੁਝ ਇੱਕ ਤਬਾਹੀ ਵੱਲ ਲੈ ਗਿਆ। ਜਹਾਜ਼ ਦੇ ਕਪਤਾਨ ਨੇ ਆਟੋ ਪਾਇਲਟ ਬੰਦ ਕਰ ਦਿੱਤਾ। ਉਹ ਆਪਣੇ ਹੱਥਾਂ ਨਾਲ ਜਹਾਜ਼ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਨਸ਼ੇ ਅਤੇ ਥਕਾਵਟ ਨੇ ਉਸ ਦੀ ਸੋਚ ਨੂੰ ਗੁੰਮ ਕਰ ਦਿੱਤਾ। ਕੋਈ ਸਮਝ ਨਹੀਂ ਸੀ ਕਿ ਜਹਾਜ਼ ਥੱਲੇ ਨੂੰ ਜਾ ਰਿਹਾ ਹੈ ਜਾਂ ਉੱਪਰ ਨੂੰ। ਅੱਖਾਂ ਸੱਜੇ ਨੂੰ ਦੇਖ ਰਹੀਆਂ ਸੀ ਤੇ ਜਹਾਜ਼ ਖੱਬੇ ਵੱਲ ਨੂੰ ਢਲਕ ਰਿਹਾ ਸੀ। ਜਹਾਜ਼ ਹੌਲੀ-ਹੌਲੀ ਕਾਬੂ ਤੋਂ ਬਾਹਰ ਹੋਇਆ ਅਤੇ ਮਾਤਰ ਇੱਕ ਮਿੰਟ ਵਿੱਚ ਪਰਮ ਦੇ ਨੇੜੇ ਜੰਗਲਾਂ ਵਿੱਚ ਜਾ ਵੱਜਿਆ। ਜਹਾਜ਼ ਟੁਕੜਿਆਂ ਵਿੱਚ ਵੰਡ ਗਿਆ। ਕਿਸੇ ਨੇ ਵੀ ਬਚਣ ਦਾ ਮੌਕਾ ਨਹੀਂ ਪਾਇਆ। 88 ਜਾਨਾਂ ਇੱਕ ਪਲ ਵਿੱਚ ਹੀ ਮੁੱਕ ਗਈਆਂ। ਕ੍ਰੈਸ਼ ਹੋਏ ਜਹਾਜ਼ ਦੀ ਜਾਂਚ ਕਰਨ ਲਈ ਲਾਈਨਾਂ ਰੂਸ, ਅਮਰੀਕਾ, ਫਰਾਂਸ ਅਤੇ ਬ੍ਰਿਟੇਨ ਤੋਂ ਵੀ ਪਹੁੰਚੀਆਂ। ਸਾਰਿਆਂ ਨੇ ਕਿਹਾ, ਇਹ ਹਾਦਸਾ ਕਿਸੇ ਤਕਨੀਕੀ ਖਰਾਬੀ ਕਰਕੇ ਨਹੀਂ, ਇੱਕ ਇਨਸਾਨ ਦੀ ਲਾਪਰਵਾਹੀ, ਨਸ਼ਾ ਅਤੇ ਅਣਜਾਣਪਣ ਕਰਕੇ ਹੋਇਆ ਹੈ। ਫਿਰ ਮਾਵਾਂ ਨੇ ਪੁੱਤ ਗਵਾ ਲਏ, ਬੱਚਿਆਂ ਨੇ ਮਾਪੇ ਗਵਾ ਲਏ। ਜਿਹੜਾ ਜਹਾਜ਼ ਉਮੀਦ ਦਾ ਸੀ, ਉਹ ਕਬਰ ਬਣ ਗਿਆ। ਪਰਿਵਾਰ ਅੱਜ ਵੀ ਅਦਾਲਤਾਂ ਦੇ ਵਿੱਚ ਇਨਸਾਫ ਲਈ ਗੁਹਾਰ ਲਗਾ ਰਿਹਾ ਹੈ। ਇਹ ਸਿਰਫ ਰੂਸ ਦੀ ਕਹਾਣੀ ਹੀ ਨਹੀਂ, ਜਿੱਥੇ ਵੀ ਨਸ਼ਾ ਅਤੇ ਲਾਪਰਵਾਹੀ ਅਤੇ ਅਣਜਾਣੇ ਹੱਥਾਂ ਵਿੱਚ ਜ਼ਿੰਮੇਵਾਰੀ ਹੋਵੇ, ਉੱਥੇ ਇਹ ਕੁਝ ਵਾਪਰ ਸਕਦਾ ਹੈ, ਚਾਹੇ ਉਹ ਜਹਾਜ਼ ਹੋਵੇ ਜਾਂ ਫਿਰ ਸਾਡੀ ਜ਼ਿੰਦਗੀ। ਨਸ਼ਾ ਸਭ ਕੁਝ ਖਤਮ ਕਰ ਦਿੰਦਾ ਹੈ। ਇਹ ਕਹਾਣੀ ਸਿਰਫ ਹਵਾਈ ਹਾਦਸੇ ਦੀ ਨਹੀਂ ਹੈ, ਇਹ ਕਹਾਣੀ ਹੈ ਇੱਕ ਨਸ਼ੀਲੇ ਮਨੁੱਖ ਦੀ, ਜਿਸ ਨੇ ਆਪਣਾ ਨਹੀਂ, ਹੋਰਾਂ ਦਾ ਵੀ ਸਭ ਕੁਝ ਗਵਾ ਸੁੱਟਿਆ। ਇਹ ਵੀਡੀਓ ਸਿਰਫ ਦੇਖਣ ਲਈ ਨਹੀਂ ਹੈ, ਇਹ ਸਿੱਖਣ ਲਈ ਬਣਾਈ ਗਈ ਹੈ। ਅੱਜ ਨਹੀਂ ਤਾਂ ਕੱਲ੍ਹ ਇਹ ਕਹਾਣੀ ਕਿਸੇ ਹੋਰ ਦਾ ਹਾਲ ਵੀ ਬਣ ਸਕਦੀ ਹੈ। ਬਚੋ, ਸੰਭਾਲੋ ਆਪਣੀ ਜ਼ਿੰਦਗੀ ਨੂੰ। ਜੇ ਇਹ ਕਹਾਣੀ ਨੇ ਤੁਹਾਡੇ ਦਿਲ ਹਿਲਾ ਕੇ ਰੱਖ ਦਿੱਤੇ ਹਨ ਤੇ ਇੱਕ ਵਾਰੀ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਕਿਉਂਕਿ ਕਦੇ-ਕਦੇ ਇਹ ਵੀਡੀਓ ਕਿਧਰੇ ਕਿਸੇ ਦੀ ਜ਼ਿੰਦਗੀ ਨੂੰ ਵੀ ਬਚਾ ਸਕਦੀ ਹੈ।